ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਜ਼ਿਲ੍ਹਾ ਪਠਾਨਕੋਟ, ਜਿਸ ਦੇ ਤਿੰਨ ਵਿਧਾਨ ਸਭਾ ਹਲਕੇ ਹਨ ਅਤੇ ਵਿਧਾਨ ਸਭਾ ਹਲਕਾ ਭੋਆ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਚੰਦ ਕਟਾਰੂਚੱਕ ਨੂੰ ਹਲਕੇ ਦੇ ਲੋਕਾਂ ਨੇ ਜੇਤੂ ਕਰਾਰ ਦੇ ਵਿਧਾਨ ਸਭਾ 'ਚ ਭੇਜਿਆ ਸੀ ਤੇ ਸੂਬੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੇ ਹੀ ਵਿਧਾਨ ਸਭਾ ਹਲਕਾ ਭੋਆ ਤੋਂ ਵਿਧਾਇਕ ਲਾਲਚੰਦ ਕਟਾਰੂਚੱਕ ਨੂੰ ਪੰਜਾਬ ਸਰਕਾਰ ਦੀ ਵਜ਼ਾਰਤ ਮਿਲ ਗਈ ਸੀ ਅਤੇ ਉਹਨਾਂ ਨੂੰ ਕੈਬਨਿਟ ਮੰਤਰੀ ਦਾ ਦਰਜਾ ਦਿੱਤਾ ਗਿਆ ਸੀ, ਜਿਸ ਦੇ ਚੱਲਦਿਆਂ ਮੰਤਰੀ ਦਾ ਦਰਜਾ ਮਿਲਣ ਤੋਂ ਬਾਅਦ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਵੱਲੋਂ ਜ਼ਿਲ੍ਹੇ ਵਿੱਚ ਲਗਾਤਾਰ ਵਿਕਾਸ ਕਾਰਜਾਂ ਦੇ ਨੀਂਹ ਪੱਥਰ ਰੱਖੇ ਜਾ ਰਹੇ ਹਨ ਅਤੇ ਉਹਨਾਂ ਵਿੱਚੋਂ ਇੱਕ ਹੈ ਜ਼ਿਲ੍ਹਾ ਪਠਾਨਕੋਟ ਦਾ ਸਰਕਟ ਹਾਊਸ, ਜਿਸ ਦਾ ਕੁਝ ਮਹੀਨੇ ਪਹਿਲਾਂ ਨੀਂਹ ਪੱਥਰ ਰੱਖਿਆ ਗਿਆ ਸੀ ਤੇ ਅੱਜ ਉਸ ਸਰਕਟ ਹਾਊਸ ਦਾ ਕੰਮ ਸੱਤਰ ਫੀਸਦੀ ਦੇ ਕਰੀਬ ਪੂਰਾ ਹੋ ਚੁੱਕਿਆ ਹੈ।
ਬਿਲਕੁਲ, ਅੱਜ ਫਿਰ ਇੱਕ ਵਾਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਅ, ਪਠਾਨਕੋਟ ਅ, ਜ਼ਿਲ੍ਹਾ ਜਿਹੜਾ ਅ, ਕਾਫੀ ਅ, ਲੰਬੇ ਸਮੇਂ ਤੋਂ ਜ਼ਿਲ੍ਹੇ ਦੇ ਰੂਪ 'ਚ ਇੱਥੇ ਪ੍ਰਸ਼ਾਸਨ ਕੰਮ ਕਰ ਰਿਹਾ, ਪਰੰਤੂ ਇੱਥੇ ਕੋਈ ਅ, ਸਰਕਟ ਹਾਊਸ ਨਹੀਂ ਸੀਗਾ। ਸੋ ਕਾਫੀ ਅ, ਮੁਸ਼ੱਕਤ ਕਰਨੀ ਪੈਂਦੀ ਸੀਗੀ ਜਦੋਂ ਵੀ ਕੋਈ ਵੀ ਆਈ ਪੀ ਉੱਪਰੋਂ ਅ, ਜਾਂ ਉੱਪਰ ਵੀ ਆਈ ਪੀ ਆਉਂਦੇ ਸਨ। ਸੋ ਉਹਨਾਂ ਨੂੰ ਅ, ਕਈ ਵਾਰੀ ਠਹਿਰਾਨ ਦੇ ਵਿੱਚ ਕਾਫੀ ਦਿੱਕਤਾਂ ਆਉਂਦੀਆਂ ਸਨ, ਸਿਕਿਉਰਿਟੀ ਦੇ ਪੱਖੋਂ ਵੀ, ਹੋਰ ਕਈ ਕਾਰਨਾਂ ਕਰਕੇ ਵੀ। ਸੋ ਅ, ਅਕਸਰ ਉਹਨਾਂ ਨੂੰ ਫਿਰ ਮਹਿੰਗੇ ਥਾਵਾਂ 'ਤੇ ਲਿਜਾ ਕੇ ਜਿਹੜੇ ਆ ਉਹ ਮੈਂ ਸਮਝਦਾ ਵੀ ਕਾਫੀ ਅ, ਪੈਸਾ ਵੀ ਲੱਗਦਾ ਸੀਗਾ। ਸੋ ਅਸੀਂ ਅ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਹ ਰਿਕੁਐਸਟ ਕੀਤੀ ਸੀਗੀ ਕਿ ਪਠਾਨਕੋਟ ਜ਼ਿਲ੍ਹੇ ਨੂੰ ਸਰਕਟ ਹਾਊਸ ਦਿੱਤਾ ਜਾਵੇ। ਸੋ ਸਾਨੂੰ ਖੁਸ਼ੀ ਹੈ ਕਿ ਅੱਜ ਮੈਂ ਜਿੱਥੇ ਖੜ੍ਹਾ ਇਹ ਸਰਕਟ ਹਾਊਸ ਇੱਥੇ ਅ, ਮਤਲਬ ਇਹਦਾ ਕੰਮ ਲੱਗਿਆ ਹੋਇਆ। ਸੋ ਇਹ ਪਹਿਲੋਂ ਅੱਠ ਕਰੋੜ ਰੁਪਏ ਦੀ ਲਾਗਤ ਦੇ ਨਾਲ ਅ, ਤਿਆਰ ਹੋਣਾ ਸੀਗਾ। ਸੋ ਇਹਨੂੰ ਅ, ਇਹਦੇ ਖਰਚੇ ਨੂੰ ਰਿਵਾਈਜ਼ ਕੀਤਾ ਗਿਆ। ਹੁਣ ਲਗਭਗ ਬਾਰਾਂ ਸਾਢੇ ਬਾਰਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਬੜਾ ਸ਼ਾਨਦਾਰ ਸਰਕਟ ਹਾਊਸ ਜਿਹੜਾ ਉਹ ਬਣਨ ਲਈ ਜਾ ਰਿਹਾ, ਜਿਹਦੇ ਅੰਦਰ ਅ, ਮੈਂ ਸਮਝਦਾ ਕਿ ਦਸ ਕਮਰੇ ਜਿਹੜੇ ਆ ਉਹ ਵੀ ਆਈ ਪੀ ਨੇ ਔਰ ਦੋ ਕਮਰੇ ਜਿਹੜੇ ਆ ਉੱਪਰ ਵੀ ਆਈ ਪੀ ਨੇ। ਸੋ ਬੜੀਆਂ ਖੂਬਸੂਰਤ ਇਹਦੇ ਅੰਦਰ ਸਹੂਲਤਾਂ ਹੋਣਗੀਆਂ। ਇੱਕ ਵੱਡਾ ਕਾਨਫਰੰਸ ਹਾਲ ਹੋਏਗਾ ਜਿੱਥੇ ਡੇਢ ਦੋ ਸੌ ਵਿਅਕਤੀ ਬਹਿ ਕੇ ਕੋਈ ਕਾਨਫਰੰਸ ਕਰ ਸਕਦੇ ਆ, ਚਰਚਾ ਕਰ ਸਕਦੇ ਕਿ ਸਵਾਲ ਦੇ ਉੱਤੇ। ਸੋ ਮੈਨੂੰ ਲੱਗਦਾ ਕਿ ਇਹਦੇ ਬਣਨ ਤੋਂ ਬਾਅਦ ਇੱਕ ਬਹੁਤ ਵੱਡੀ ਰਾਹਤ ਜਿਹੜੀ ਹੈ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਮਿਲੇਗੀ ਔਰ ਅ, ਕਿਸੇ ਵੀ ਤਰ੍ਹਾਂ ਦਾ ਕੋਈ ਪਠਾਨਕੋਟ ਦੇ ਅੰਦਰ ਇਵੈਂਟ ਕਰਨਾ, ਸੋ ਉਹ ਵੀ ਇਹ ਉਪਲਬਧ ਹੋਏਗਾ। ਸੋ ਜਿੱਥੇ ਇੱਕ ਵਧੀਆ ਅ, ਕਮਰੇ ਹੋਣਗੇ, ਅ, ਇੱਕ ਸ਼ਾਨਦਾਰ ਕਿਚਨ ਵੀ ਹੋਏਗੀ, ਡਾਈਨਿੰਗ ਹਾਲ ਹੋਏਗਾ। ਸੋ ਅ, ਇੱਕ ਵੱਡੀ ਪਾਰਕਿੰਗ ਵੀ ਹੈ ਨਾਲ ਅ, ਇਹਦੇ ਦੋਵੇਂ ਪਾਸੇ। ਸੋ ਲੋਨ ਹੋਏਗਾ ਨਾਲ ਇੱਕ ਸ਼ਾਨਦਾਰ। ਸੋ ਬਸ ਮੈਂ ਉਮੀਦ ਕਰਦਾ ਕਿ ਇਹ ਜਲਦੀ ਅ, ਬਣ ਕੇ ਤਿਆਰ ਹੋਵੇ। ਅੱਜ ਇਹਦਾ ਥੋੜ੍ਹਾ ਜਿਹਾ ਨਿਰੀਖਣ ਕਰਨ ਲਈ ਆਏ ਸਾਂ। ਸੋ ਚੰਗਾ ਕੰਮ ਵਧੀਆ ਹੋ ਰਿਹਾ, ਅੱਛਾ ਸਟਰਕਚਰ ਜਿਹੜਾ ਉਹ ਇਹਦਾ ਬੇਸ ਬਣਿਆ। ਸੋ ਮੈਨੂੰ ਲੱਗਦਾ ਕਿ ਜਲਦੀ ਵੀ ਇਹ ਜਿਹੜਾ ਬਾਰਾਂ ਸਾਢੇ ਕੁ ਬਾਰਾਂ ਸਾਢੇ ਬਾਰਾਂ ਕਰੋੜ ਰੁਪਏ ਦੇ ਲਾਗਤ ਦੇ ਨਾਲ ਇਹ ਸਰਕਟ ਹਾਊਸ ਬਣ ਕੇ ਤਿਆਰ ਹੋਣਾ। ਤੋਂ ਉਮੀਦ ਕਰਦੇ ਹਾਂ ਕਿ ਜਲਦੀ ਤਿਆਰ ਹੋਵੇ ਔਰ ਇੱਕ ਵਧੀਆ ਸੁਗਾਤ ਨਵੇਂ ਸਾਲ ਦੇ ਅੰਦਰ ਪਠਾਨਕੋਟ ਦੇ ਲੋਕਾਂ ਨੂੰ ਮਿਲੇ।
ਸ਼ੰਭੂ ਬਾਰਡਰ ਤੇ ਕਿਸਾਨਾਂ ਤੇ ਚਲਾਈਆਂ ਗੋਲੀਆਂ ਤੇ ਸੁੱਟੇ ਗਏ ਅਥਰੂ ਗੈਸ ਦੇ ਗੋਲਿਆਂ ਤੇ ਬੋਲਦਿਆਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਕਿਹਾ ਕਿ ਕੇਂਦਰ ਸਰਕਾਰ ਹਰਿਆਣਾ ਪੁਲਿਸ ਤੋਂ ਗਲਤ ਕੰਮ ਕਰਵਾ ਰਹੀ ਹੈ। ਉਹਨਾਂ ਨੇ ਪੰਜਾਬ ਸਰਕਾਰ ਤੇ ਤੰਜ ਕੱਸਦੇ ਕਿਹਾ ਕਿ ਪੰਜਾਬ ਸਰਕਾਰ ਨੇ ਹਾਲੇ ਤੱਕ ਕੇਂਦਰ ਸਰਕਾਰ ਨਾਲ ਕੋਈ ਮੀਟਿੰਗ ਨਹੀਂ ਕੀਤੀ ਤੇ ਇਹੀ ਕਾਰਨ ਹੈ ਅੱਜ ਕਿਸਾਨਾਂ ਦਾ ਬੁਰਾ ਹਾਲ ਹੈ।
ਅੱਜ ਸ਼ੰਭੂ ਬਾਰਡਰ ਤੋਂ ਦਿੱਲੀ ਵੱਲ ਸ਼ਾਂਤਮਈ ਤਰੀਕੇ ਨਾਲ ਆਪਣੀਆਂ ਮੰਗਾਂ ਮਨਵਾਉਣ ਲਈ ਜਾ ਰਹੇ ਕਿਸਾਨਾਂ ਤੇ ਜਿਸ ਤਰ੍ਹਾਂ ਅੱਥਰੂ ਗੈਸ ਦੇ ਗੋਲੇ ਵਰ੍ਹਾਏ ਗਏ ਹਰਿਆਣਾ ਪੁਲਿਸ ਵੱਲੋਂ ਔਰ ਤਸ਼ੱਦਦ ਕੀਤਾ ਗਿਆ ਕਿਸਾਨਾਂ ਤੇ, ਬਹੁਤ ਹੀ ਨਿੰਦਣਯੋਗ ਆ। ਔਰ ਮੈਂ ਸਮਝਦਾ ਸਰਕਾਰ ਕਿਸਾਨਾਂ ਨੂੰ ਕੁੱਟਣ ਦੀ ਥਾਂ, ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਵਰ੍ਹਾਉਣ ਦੀ ਥਾਂ ਉਹਨਾਂ ਨਾਲ ਗੱਲਬਾਤ ਦਾ ਰਸਤਾ ਅਖਤਿਆਰ ਕਰੇ। ਪੰਜਾਬ ਦੀ ਸਰਕਾਰ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਉਹ ਵਿਚੋਲਗੀ ਦਾ ਰੋਲ ਨਿਭਾਏ। ਪਹਿਲਾਂ ਦਾਅਵੇ ਕਰਨ ਵਾਲੀ, ਵਾਅਦੇ ਕਰਨ ਵਾਲੀ ਪੰਜਾਬ ਦੀ ਸਰਕਾਰ, ਖਾਸ ਤੌਰ ਤੇ ਮੁੱਖ ਮੰਤਰੀ ਪੰਜਾਬ ਅੱਜ ਨਜ਼ਰ ਨਹੀਂ ਆ ਰਹੇ। ਔਰ ਮੈਂ ਸਮਝਦਾ ਅੱਜ ਉਹਨਾਂ ਨੂੰ ਪਹਿਲ ਕਦਮੀ ਕਰਕੇ ਪੰਜਾਬੀਆਂ ਦਾ ਪੱਖ, ਕਿਸਾਨਾਂ ਦਾ ਪੱਖ ਦਿੱਲੀ ਤੱਕ ਲੈ ਕੇ ਜਾਣਾ ਚਾਹੀਦਾ। ਅਫਸੋਸ ਦੀ ਗੱਲ ਆ ਕਿ ਅੱਜ ਤੱਕ ਨਾ ਤਾਂ ਮੁੱਖ ਮੰਤਰੀ ਸਾਹਿਬ ਖੁਦ ਆਪ, ਨਾ ਉਹਨਾਂ ਦਾ ਕੋਈ ਮੰਤਰੀ, ਨਾ ਉਹਨਾਂ ਦਾ ਕੋਈ ਅਧਿਕਾਰੀ ਦਿੱਲੀ ਤੱਕ ਕਿਸਾਨੀ ਦੇ ਮਸਲੇ ਲੈ ਕੇ ਜਾਣ ਦੀ ਖੇਚਲ ਨਹੀਂ ਕਰ ਰਿਹਾ। ਪਹਿਲਾਂ ਬੜੇ ਜ਼ੋਰ-ਜ਼ੋਰ ਨਾਲ ਕਿਸਾਨਾਂ ਦੇ ਨਾਲ ਖੜਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀ, ਬਲਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜੇ ਆਪ ਇਕੱਲੇ ਨਹੀਂ ਜਾ ਸਕਦੇ ਤਾਂ ਪੰਜਾਬ ਦੀਆਂ ਸਾਰੀਆਂ ਰਾਜਸੀ ਧਿਰਾਂ ਦੀ ਮੀਟਿੰਗ ਬੁਲਾਉਣ, ਸਰਬ ਪਾਰਟੀ ਮੀਟਿੰਗ ਬੁਲਾਉਣ ਔਰ ਸਮੁੱਚੇ ਪੰਜਾਬੀਆਂ ਨੂੰ ਨਾਲ ਲੈ ਕੇ ਦਿੱਲੀ 'ਚ ਪੰਜਾਬ ਦੇ ਲੋਕਾਂ ਦਾ ਕੇਸ ਜਿਹੜਾ ਹੈ ਉਹ ਰਿਪਰੈਜ਼ੈਂਟ ਕਰਨ। ਅੱਜ ਪੰਜਾਬ ਲਾਵਾਰਸ ਹੋਇਆ, ਪੰਜਾਬ ਦਾ ਵਾਲੀ ਵਾਰਸ ਕੋਈ ਨਹੀਂ। ਪੰਜਾਬੀ ਭਾਵਨਾਵਾਂ ਦਾ ਅਹਿਸਾਸ ਕਰਨ ਦੀ ਲੋੜ ਆ। ਆ ਪੰਜਾਬ ਨੂੰ ਜਾਗਣ ਤੇ ਜਗਾਉਣ ਲਈ ਮੈਂ ਸਮਝਦਾ ਪੰਜਾਬੀਆਂ ਨੂੰ ਹੁਣ ਬਾਹਰ ਆਉਣਾ ਪਏਗਾ। ਅੱਜ ਬੜੇ ਅਫਸੋਸ ਦੀ ਗੱਲ ਆ ਕਿ ਸ਼ਰੇਆਮ ਕਿਸਾਨੀ ਨੂੰ ਕੁੱਟਿਆ ਜਾ ਰਿਹਾ, ਕਿਤੇ ਭੁੱਖ ਹੜਤਾਲ ਤੇ ਮਰਨ ਵਰਤ ਤੇ ਬੈਠੇ ਨੇ ਕਿਸਾਨ ਨੇਤਾ, ਪਰ ਕੋਈ ਸੁਣਵਾਈ ਨਹੀਂ ਹੋ ਰਹੀ। ਇਹ ਹਾਲਾਤ ਜਿਹੜੇ ਪੰਜਾਬ ਦੇ ਬਣੇ ਨੇ ਬੜੇ ਸੰਜੀਦਾ ਨੇ, ਨਾਜ਼ੁਕ ਨੇ ਔਰ ਇਹਨਾਂ ਵੱਲ ਜ਼ਰੂਰ ਧਿਆਨ ਦੇਣ ਦੀ ਲੋੜ ਆ।
ਪੰਜਾਬ ਸਰਕਾਰ ਨੇ ਚੁਤਾਲੀ ਹਜ਼ਾਰ ਕਰੋੜ ਪੰਜਾਬ ਸਰਕਾਰ ਨੂੰ ਕਿਸਾਨਾਂ ਦੀ ਫਸਲ ਦੀ ਖਰੀਦ ਲਈ ਦਿੱਤੇ ਸਨ, ਪਰ ਉਹ ਪੈਸਾ ਕਿੱਥੇ ਗਿਆ, ਕਿਸੇ ਦਾ ਕੋਈ ਹਿਸਾਬ ਨਹੀਂ ਦਿੱਤਾ ਜਾ ਰਿਹਾ। ਇਸੇ ਕਰਕੇ ਕਿਸਾਨ ਪੰਜਾਬ ਦੀਆਂ ਮੰਡੀਆਂ ਵਿੱਚ ਰੁਲ ਰਹੇ ਹਨ। ਇਹ ਕਹਿਣਾ ਹੈ ਭਾਜਪਾ ਆਗੂ ਹਰਜੀਤ ਸਿੰਘ ਗਰੇਵਾਲ ਦਾ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਕਿਸਾਨਾਂ ਨੂੰ ਗੁੰਮਰਾਹ ਕਰ ਰਹੀ ਹੈ।
ਨੂੰ ਅਪੀਲ ਆ ਕਿ ਜਿਹੜੇ ਕਿਸਾਨਾਂ ਦੀ ਹਜ਼ਾਰਾਂ ਕਰੋੜ ਦੀ ਲੁੱਟ ਹੋ ਗਈ, ਭਾਰਤ ਸਰਕਾਰ ਨੇ ਚੁਤਾਲੀ ਹਜ਼ਾਰ ਕਰੋੜ ਰੁਪਇਆ ਐਮਐਸਪੀ ਤੇ ਖਰੀਦ ਲਈ ਦਿੱਤਾ ਸੀ, ਉਹ ਪੂਰੀ ਖਰੀਦ ਕੀਤੀ ਨਹੀਂ। ਕਿਸਾਨ ਮੰਡੀਆਂ 'ਚ ਰੁਲਦਾ ਰਿਹਾ ਪੰਦਰਾਂ ਪੰਦਰਾਂ ਦਿਨ, ਮਹੀਨਾ ਮਹੀਨਾ। ਉਹਨੇ ਘਬਰਾ ਕੇ ਜਿਹੜੇ ਉਹਨੂੰ ਕੱਟ ਲੱਗੇ ਨੇ ਪੰਜ ਪੰਜ ਸੱਤ ਸੱਤ ਸੌ ਰੁਪਏ ਦੇ, ਤਿੰਨ ਤਿੰਨ ਸੌ ਰੁਪਏ ਦੇ, ਉਹਦੀ ਭਰਪਾਈ ਕੌਣ ਕਰੇਗਾ? ਉਹ ਆਪਦੀ ਲੜਾਈ ਲੜ ਨਹੀਂ ਸਕਦਾ, ਉਹਦੇ ਲਈ ਜਥੇਬੰਦੀਆਂ ਦੀ ਜ਼ਰੂਰਤ ਹੁੰਦੀ ਹੈ। ਤੁਸੀਂ ਉਹਦਾ ਕੇਕ ਵਿੱਚ ਰੱਖਿਆ ਹੀ ਨਹੀਂ ਹੈ, ਕਿਉਂਕਿ ਉਹਦੇ ਚੋਂ ਸਾਰੇ ਰਲ ਮਿਲ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੁੱਟ ਕੀਤੀ ਹੈ ਔਰ ਵਪਾਰੀਆਂ ਨੇ ਔਰ ਸਰਕਾਰੀ ਅਧਿਕਾਰੀਆਂ ਨੇ, ਔਰ ਉਹਦੇ 'ਚ ਕੁਝ ਜਥੇਬੰਦੀਆਂ ਦੇ ਆਗੂ ਵੀ ਸ਼ਾਮਲ ਹੋ ਗਏ ਸੀ, ਇਸ ਕਰਕੇ ਨਹੀਂ ਰੱਖ ਰਹੇ। ਤੇ ਉਹ ਇਮਾਨਦਾਰੀ ਨਾਲ ਕਿਸਾਨ ਦੀ ਲੜਾਈ ਲੜਨੀ ਹੈ ਤਾਂ ਉਹ ਕਿਸਾਨ ਨੂੰ ਉਹਦੀ ਫਸਲ ਦੀ ਪੈਦਾਵਾਰ ਦੀ ਪੂਰੀ ਕੀਮਤ ਮਿਲੇ, ਔਰ ਜਦੋਂ ਕਿ ਭਾਰਤ ਸਰਕਾਰ ਨੇ ਦਿੱਤੀ ਹੈ। ਤੁਸੀਂ ਐਮਐਸਪੀ ਦੇ ਕਾਨੂੰਨ ਦੀ ਗੱਲ ਕਰਦੇ ਹੋ, ਕਿਹੜੇ ਕਾਨੂੰਨ ਦੀ ਗੱਲ ਕਰਦੇ ਹੋ? ਕਾਨੂੰਨ ਤਾਂ ਅੱਜ ਵੀ ਬਣਿਆ ਹੋਇਆ। ਪੰਜਾਬ 'ਚ ਐਮਐਸਪੀ ਦੀ ਖਰੀਦ ਹੁੰਦੀ ਹੈ ਦੋਨਾਂ ਫਸਲਾਂ ਤੇ, ਬਾਕੀਆਂ ਤੇ ਵੀ ਹੋ ਜਾਊਗੀ ਜਿਹੜੀ ਬੀਜਣੀ ਹੈ, ਉਹਦੇ ਬਾਰੇ ਗੱਲ ਕਰੋ। ਐਵੇਂ ਕਿਸਾਨ ਨੂੰ ਭੰਬਲ ਭੂਸੇ 'ਚ ਨਾ ਪਾਓ ਔਰ ਪੰਜਾਬ ਦਾ ਵੀ ਨੁਕਸਾਨ ਨਾ ਕਰੋ, ਔਰ ਆਪਸ 'ਚ ਏਕਾ ਕਰੋ। ਏਕਾ ਕਰਕੇ ਸਹੀ ਤਰੀਕੇ ਨਾਲ ਉਹਦੀਆਂ ਮੰਗਾਂ ਦੇ ਲਈ ਸੰਘਰਸ਼ ਕਰੋ।
ਅੰਮ੍ਰਿਤਸਰ ਪੁਲਿਸ ਉਸ ਵੇਲੇ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਪੁਲਿਸ ਨੇ ਦਸ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਨੌਜਵਾਨਾਂ ਤੋਂ ਤਿੰਨ ਪਿਸਤੌਲ, ਇੱਕ ਹੈਂਡ ਗ੍ਰੇਨੇਡ ਅਤੇ ਇੱਕ ਡਰੋਨ ਬਰਾਮਦ ਕੀਤਾ ਗਿਆ, ਜੋ ਕਿ ਹਰਿੰਦਰ ਰਿੰਦਾ ਅਤੇ ਹੈਪੀ ਪਾਸੀਆ ਦੇ ਸੰਪਰਕ ਵਿੱਚ ਸਨ। ਮੁਲਜ਼ਮ ਬਟਾਲਾ ਅਤੇ ਅੰਮ੍ਰਿਤਸਰ ਦਿਹਾਤੀ ਦੇ ਰਹਿਣ ਵਾਲੇ ਹਨ ਤੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਹੈ ਕਿ ਮੁਲਜ਼ਮ ਪੁਲਿਸ ਅਧਿਕਾਰੀਆਂ ਨੂੰ ਤੇ ਪੁਲਿਸ ਇਸਟੈਬਲਿਸ਼ਮੈਂਟਸ ਨੂੰ ਇਹ ਟਾਰਗੇਟ ਕਰ ਰਿਹਾ ਸੀ।
क्राइम और टेरर क्राइम, उसमें बड़ी कामयाबी मिली है कमिश्नरेट पुलिस अमृतसर को। एक टेरर मॉड्यूल जो कि फॉरेन बेस्ड हैंडलर्स के थ्रू रन किया जा रहा था, उनके दस मेंबर्स को अ, काबू किया गया। उनके अ, अ, जो उनके पास से रिकवरी हुई है उसमें तीन पिस्टल हैं, पॉइंट थ्री ज़ीरो बोर के दो और एक पॉइंट थ्री टू बोर का, और एक एच ई जो ग्रेनेड है, हैंड ग्रेनेड जिसको बोलते हैं, वो बरामद हुआ है और उसके अलावा एक ड्रोन भी अ, उनके से रिकवर हुई है। अगर हम इसकी बैकग्राउंड में जाए तो ये सारा जो मॉड्यूल है इसमें हरविंदर रिंदा और हैप्पी पासियाँ और जीवन फौजी और उनके साथी ये चला रहे हैं बाहर से। ये जो दस लोग अ, गिरफ्तार हुए हैं इनमें अर्जुनप्रीत है, लवप्रीत है, बसंत सिंह है, अमनप्रीत, दिलप्रीत सिंह, बरिंदरपाल, राजवीर, राजू, हरजोत, जोयल मसीह, विश्वास मसीह और इनका एक साथी अमन खोकर, वो पकड़ना बाकी है अभी। ये सारे बटाला और अमृतसर रूरल एरिया के रहने वाले हैं और इनके दो और साथी भी हैं, अवतार सिंह बाबा बकाला का और गुरनाम सिंह गामा, ये भी बाबा बकाला का, ये भी गिरफ्तार हुए हैं। इनके जो प्रिलिमिनरी पूछताछ से पता लगा है कि ये पुलिस इस्टेब्लिशमेंट को अटैक करने जा रहे थे बटाला एरिए में, वो बिड फॉइल हुई है। और इसके अलावा अ, सूरत मल्लियाँ जो बटाला एरिए में है, वहाँ भी एक पुलिस एम्प्लॉय के घर पे गए थे, उनके चाचा बाहर आए तो इनसे पिस्टल वो फॉइल चला नहीं, वो बिड भी फॉइल होगी। तो मैं इसको बड़ी अच्छी कामयाबी मानता हूँ और ये सारे जो उनके ऑपरेटर्स हैं और काफ़ी ज़्यादा नेटवर्क जो चल रहा था इस बॉर्डर जोन रेंज के एरिए में, उसको स्मैश करने में कामयाबी हुई है।
बसंत सिंह जो इनमें से एक आरोपी है, उसके खिलाफ आर्म्स एक्ट का पहले भी थाना ब्यास में, अमृतसर रूरल में पर्चा दर्ज है। लवप्रीत के खिलाफ दो मुकदमे दर्ज हैं, अटैम्प्ट टू मर्डर और एक सुसाइड वाला है, राम रमदास थाना अमृतसर रूरल में। और अमनप्रीत के खिलाफ दो केस हैं, जिसमें एक पेट्रोल बम बॉम्ब इन्होंने फेंका था जो वाइन शॉप्स के ऊपर बटाला एरिया में, और एक अटैम्प्ट टू मर्डर का केस भी है बटाला में। सो इस पे जो आगे भी हमें उम्मीद है कि काफ़ी इनसे और खुलासे होंगे और मैं समझता हूं कि ये जो इस एरिया में एक्टिविटी थी, उसको हमारे टीम ने बड़ी इंटेलिजेंस बेस्ड ऑपरेशन में इसमें कामयाबी प्राप्त की है। और मैं सराहना करता हूं अपनी सारी टीम का, जिसमें डी सी पी इन्वेस्टिगेशन है, शिवदर्शन जी हैं, मोलक जी और इंस्पेक्टर अमन और इनकी सारी टीम। तो इसकी अभी इस पे यू ए पी ए का भी जो एफ I R दर्ज की है और अन्य सेक्शन भी उसमें जो नए लॉज के अंडर उस पर रजिस्टर किया गया है और इस पर लंबे रिमांड पे हमारे पास हैं और ये इससे और भी खुलासे होने की उम्मीद है और और ऑपरेशन चल रहे हैं।
ਸਪੈਸ਼ਲ ਬੱਚਿਆਂ ਲਈ ਸਰਕਾਰਾਂ ਵੱਲੋਂ ਬਹੁਤ ਕੁਝ ਕਰਨ ਦੇ ਦਾਅਵੇ ਤਾਂ ਕੀਤੇ ਜਾਂਦੇ ਹਨ, ਪਰ ਇਹ ਦਾਅਵੇ ਜ਼ਮੀਨੀ ਹਕੀਕਤ ਤੋਂ ਬਹੁਤ ਦੂਰ ਹਨ। ਇਸ ਦੀ ਇੱਕ ਉਦਾਹਰਣ ਹੈ ਵੀਹ ਵਰ੍ਹਿਆਂ ਦਾ ਜਮਾਂਦਰੂ ਨੇਤਰਹੀਣ ਗੁਰਸਿੱਖ ਨੌਜਵਾਨ ਗੁਲਸ਼ਨ ਸਿੰਘ, ਜਿਸ ਨੇ ਬਚਪਨ ਤੋਂ ਹੀ ਆਪਣੇ ਸਰੀਰਕ ਕਮੀ ਨਾਲ ਲੜਨ ਦਾ ਜਜ਼ਬਾ ਦਿਲ ਵਿੱਚ ਪਾ ਲਿਆ ਤੇ ਸੱਤ ਵਰ੍ਹਿਆਂ ਦੀ ਉਮਰ ਵਿੱਚ ਯਤੀਮਖਾਨੇ ਤੋਂ ਪੜ੍ਹਾਈ ਦੇ ਨਾਲ-ਨਾਲ ਰੂਹਾਨੀ ਸੰਗੀਤ ਦੀ ਸਿੱਖਿਆ ਲੈਣੀ ਸ਼ੁਰੂ ਕਰ ਦਿੱਤੀ ਤੇ ਆਪਣੀ ਮਿਹਨਤ ਦੀ ਬਦੌਲਤ ਆਪਣੇ ਅੰਦਰ ਦੇ ਰੱਬੀ ਹੁਨਰ ਨੂੰ ਨਿਖਾਰਿਆ ਤੇ ਸ਼ਬਦ ਗਾਇਨ ਅਤੇ ਤਬਲਾ ਵਜਾਉਣ ਦੀ ਕਾਬਲੀਅਤ ਹਾਸਲ ਕੀਤੀ।
ਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਤੇਰੇ ਘਰ ਬੈਸੋ ਹਰ ਜਨ ਪਿਆਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ, ਜਨ ਕੀ ਪੈਜ ਰਖੀ ਕਰਤਾਰੇ, ਤੇਰੇ ਘਰ ਬੈਸੋ ਹਰ ਜਨ ਪਿਆਰੇ, ਤੇਰੇ ਘਰ ਬੈਸੋ।
ਮੈਂ ਜੀ ਇਸ ਸੱਤ ਸਾਲ ਦੀ ਉਮਰ ਦਾ ਸੀ ਜਦੋਂ ਸੈਂਟਰ ਖਾਲਸਾ ਯਤੀਮਖਾਨੇ ਵਿਖੇ ਸਾਡੇ ਮਾਂ ਪਿਓ ਨੇ ਦਾਖਲ ਕਰਾਇਆ ਸਾਨੂੰ ਅਤੇ ਉੱਥੇ ਅਸੀਂ ਦਸਵੀਂ ਤੱਕ ਜਿਹੜੀ ਬਰੇਲ ਲਿਪੀ ਦੇ ਨਾਲ ਪੜ੍ਹਾਈ ਕੀਤੀ ਅਤੇ plus one plus two senior secondary school ਵਿਖੇ ਕੀਤੀ ਅਤੇ ਸੰਗੀਤ ਦੇ ਖੇਤਰ ਦੇ ਵਿੱਚ ਵੀ ਉੱਥੇ ਭਾਈ ਮਹਿੰਦਰ ਸਿੰਘ ਉਸਤਾਦ ਜੀ ਅਤੇ ਭਾਈ ਰਣਜੀਤ ਸਿੰਘ ਉਸਤਾਦ ਜੀ ਦੇ ਪਾਸੋਂ ਸਿੱਖਿਆ ਜਿਹੜੀ ਗ੍ਰਹਿਣ ਕੀਤੀ ਅਤੇ ਗੁਰਬਾਣੀ ਜਿਹੜੀ ਸਭ ਤੋਂ ਵੱਡੀ ਚੀਜ਼ ਹੈ, ਉਹ ਅਸੀਂ ਭਾਈ ਸਕੱਤਰ ਸਿੰਘ ਉਸਤਾਦ ਜੀ ਦੇ ਪਾਸੋਂ ਹਾਸਲ ਕੀਤੀ।
ਹੋਰ ਕੀ ਕੀ ਸਿੱਖਿਆ?
ਹੋਰ ਸਿਰਫ ਤਬਲਾ, ਹਾਰਮੋਨੀਅਮ ਅਤੇ ਗੁਰਬਾਣੀ ਅਤੇ ਬਰੇਲ ਲਿਪੀ।
ਅੱਗੇ ਪੜ੍ਹਨ ਦੀ ਵੀ ਕੋਸ਼ਿਸ਼ ਕੀਤੀ ਤੁਸੀਂ ਸੁਣਿਆ?
ਜੀ ਹਾਂਜੀ।
ਤੇ ਕਿਉਂ ਨਹੀਂ ਸਿਰੇ ਚੜ੍ਹੀ?
ਦੋ ਹਜ਼ਾਰ ਬਾਈ ਦੇ ਵਿੱਚ ਉੱਥੇ ਪੇਪਰ ਦਿੱਤਾ ਸੀ ਇੱਕ, ਅਤੇ ਬਾਅਦ 'ਚੋਂ ਰਜਿਸਟਰ ਨਾ ਹੋਣ ਦੇ ਕਾਰਨ ਫਿਰ ਮੈਂ ਉੱਥੇ ਨਹੀਂ ਕਰ ਸਕਿਆ।
ਤੇ ਗੌਰਮੈਂਟ ਵਾਲੇ ਐਡਮਿਸ਼ਨ ਲੈਣ ਵੀ ਗਏ ਸੀ ਉੱਥੇ, ਕਿਉਂ ਨਹੀਂ ਐਡਮਿਸ਼ਨ?
ਉੱਥੇ ਮਤਲਬ ਇੱਕ ਇੱਕ ਤਾਂ ਉਹਨਾਂ ਕੋਲ ਜਿਹੜੀ ਟੀਚਰ ਨਹੀਂ ਸੀ ਹੈਗੇ ਬਰੇਲ ਲਿਪੀ ਦੇ, ਹੈ ਨਾ, ਅਤੇ ਦੂਸਰੇ ਪਾਸੇ ਜਿਹੜਾ ਰਜਿਸਟਰ ਨੰਬਰ ਸੀ ਨਹੀਂ ਸੀ ਕਟਵਾਇਆ, ਇਸ ਕਰਕੇ।
ਕੀ ਕਰਨਾ ਚਾਹੁੰਦੇ ਹੋ ਅੱਗੇ?
ਅੱਗੇ ਪੜ੍ਹਨਾ ਚਾਹੁੰਦੇ।
ਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸੁਵਾਰੇ, ਤੇਰੇ ਘਰ ਬੈਸੋ ਹਰ ਜਨ ਪਿਆਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ, ਜਨ ਕੀ ਪੈਜ ਰਖੀ ਕਰਤਾਰੇ, ਤੇਰੇ ਘਰ ਬੈਸੋ ਹਰ ਜਨ ਪਿਆਰੇ, ਤੇਰੇ ਘਰ ਬੈਸੋ।
ਨਹੀਂ ਨਹੀਂ, ਦੋਨੇ ਏਰੀਏ ਦੋਨੇ ਬੰਦੇ ਕੋਲ ਹੋਣ ਤਾਂ ਚਲੋ ਠੀਕ ਹੁੰਦਾ। ਮੈਂ ਸਮਾਜ ਸੇਵੀ ਸੰਸਥਾਵਾਂ ਨੂੰ ਅਤੇ ਸਰਕਾਰਾਂ ਨੂੰ ਵੀ ਚਲੋ ਇਹ ਅਪੀਲ ਕਰਦਾ ਕਿ ਸਾਡੇ ਬਲਿੰਡਾਂ ਦੇ ਲਈ ਕਿਤੇ ਨਾ ਕਿਤੇ ਵਧੀਆ ਤਰੀਕੇ ਦੀ ਬਰੇਲ ਜਿਹੜੀ ਆ ਹੋਣੀ ਚਾਹੀਦੀ ਹੈ, ਹਰ ਇੱਕ ਜ਼ਿਲ੍ਹੇ ਦੇ ਵਿੱਚ ਹੋਣੀ ਚਾਹੀਦੀ ਹੈ।
ਦਾ ਦਿਨ ਦਿਨ ਦਾ ਦਾ ਦਿਨ ਦਿਨ ਦਾ ਦਾ ਤਿਤ ਤਿੰਨ ਤਿਤ ਦਿਨ ਦਿਨ ਦਾ ਦਿਨ ਦਿਨ ਦਾ ਦਾ ਦਿਨ ਦਿਨ ਦਾ ਦਾ
ਪਰਮਾਤਮਾ ਨੇ ਅਜਿਹਾ ਹੁਨਰ ਦਿੱਤਾ ਹੈ, ਇਹ ਗਾ ਵੀ ਸਕਦੇ ਨੇ, ਇਹ ਇੰਸਟਰੂਮੈਂਟਸ ਵੀ ਵਜਾ ਸਕਦੇ ਨੇ, ਹਾਰਮੋਨੀਅਮ ਬੜਾ ਅੱਛਾ ਪਲੇਅ ਕਰਦੇ ਨੇ, ਤਬਲਾ ਅੱਛਾ ਪਲੇਅ ਕਰਦੇ ਨੇ, ਜਿਸ ਦਾ ਇਹਨਾਂ ਨੂੰ ਬਹੁਤ ਬੈਨੀਫਿਟ ਹੋ ਰਿਹਾ ਵਾ। ਉਹਦੇ ਨਾਲ ਕੀ ਕਰਦੇ ਨੇ, ਇਹ ਸਾਡੇ ਗੁਰਦੁਆਰਾ ਸਾਹਿਬ, ਗੁਰਦੁਆਰਾ ਟਾਹਲੀ ਸਾਹਿਬ, ਬਾਬਾ ਸ਼੍ਰੀ ਚੰਦ ਜੀ ਦਾ ਗੁਰਦੁਆਰਾ ਸਾਹਿਬ, ਉੱਥੇ ਵੀ ਸੇਵਾ ਨਿਭਾਉਂਦੇ ਨੇ। ਸਾਡੇ ਗੁਰਦੁਆਰਾ ਪੰਡਿਤ ਅਯੁੱਧਿਆ ਨਾਥ ਪਿੰਡ ਗਾਲੜੀ ਵਿਖੇ, ਇੱਥੇ ਵੀ ਸੇਵਾ ਨਿਭਾਉਂਦੇ ਨੇ। ਅਤੇ ਜਿਹੜੇ ਬਾਕੀ ਜਥੇ ਨੇ, ਇਹ ਉਹਨਾਂ ਦੇ ਨਾਲ ਦੂਸਰੇ ਸਮਾਗਮਾਂ 'ਤੇ ਵੀ ਚਲੇ ਜਾਂਦੇ ਨੇ, ਪਿੰਡਾਂ ਵਿੱਚ ਕੀਰਤਨ ਕਰਨ ਵੀ ਚਲੇ ਜਾਂਦੇ ਨੇ। ਜੇ ਕਿਸੇ ਗੁਰਦੁਆਰਾ ਸਾਹਿਬ ਵਿੱਚ ਕੋਈ ਸਮਾਗਮ ਹੁੰਦਾ ਤਾਂ ਉੱਥੇ ਵੀ ਆਪਣੀ ਇਹ ਸੇਵਾ ਦਿੰਦੇ ਨੇ।
ਨਾ ਦਿਨ ਦਿਨ ਨਾ ਦਾ ਤ੍ਰਿਕਟ ਦਾ ਤ੍ਰਿਕਟ ਦਾ ਦਾ ਤ੍ਰਿਕਟ ਦਾ ਗੀ ਦਿਨਾ ਗਿੰਨਾ ਦਾ ਤ੍ਰਿਕਟ ਦਾ ਤ੍ਰਿਕਟ ਦਾ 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 ਗੀ ਦਿਨਾ ਗਿੰਨਾ ਦਾ ਤ੍ਰਿਕਟ ਦਾ ਤ੍ਰਿਕਟ ਦਾ ਦਾ ਤ੍ਰਿਕਟ ਦਾ ਗੀ ਦਿਨਾ ਦਾ ਤ੍ਰਿਕਟ ਦਾ ਤ੍ਰਿਕਟ ਦਾ ਦਾ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਬਟਾਲਾ ਇਲਾਕੇ ਨੂੰ ਵੱਡਾ ਤੋਹਫ਼ਾ ਦਿੱਤਾ ਜਾ ਰਿਹਾ ਹੈ। ਸਰਦਾਰ ਭਗਵੰਤ ਸਿੰਘ ਮਾਨ ਅੱਜ ਥੋੜੀ ਦੇਰ ਵਿੱਚ ਸਹਿਕਾਰੀ ਖੰਡ ਮਿਲ ਬਟਾਲਾ ਵਿੱਚ ਤਿੰਨ ਸੌ ਕਰੋੜ ਰੁਪਏ ਦੀ ਲਾਗਤ ਵਾਲੇ ਪੈਂਤੀ ਸੌ ਟੀ ਸੀ ਡੀ ਸਮਰੱਥਾ ਦੇ ਪਲਾਂਟ ਅਤੇ ਚੌਦਾਂ ਮੈਗਾਵਾਟ ਕੋ ਜਨਰੇਸ਼ਨ ਪ੍ਰੋਜੈਕਟ ਦਾ ਸੀਐਮ ਮਾਨ ਨੇ ਉਦਘਾਟਨ ਕਰਨਗੇ।
ਜਿਹੜੀ ਸਹਿਕਾਰੀ ਖੰਡ ਮਿੱਲ ਹੈ, ਉਹਦੇ ਵਿੱਚ ਚੌਦਾਂ ਮੈਗਾਵਾਟ ਦਾ ਬਿਜਲੀ ਦਾ ਕੋ ਜਨਰੇਸ਼ਨ ਪਲਾਂਟ ਦਾ ਉਦਘਾਟਨ ਹੋਇਆ ਔਰ ਸਭ ਤੋਂ ਲੇਟੈਸਟ ਟੈਕਨੋਲੋਜੀ ਲਾਈ ਗਈ ਹੈ ਇੱਥੇ, ਜੋ ਅੱਜ ਦੁਨੀਆ ਦੇ ਵਿੱਚ ਸਭ ਤੋਂ ਲੇਟੈਸਟ ਅਵੇਲੇਬਲ ਚੀਜ਼ ਹੈ, ਉਹ ਬਟਾਲੇ ਲਾਈ ਗਈ ਹੈ। ਪੈਂਤੀ ਲੱਖ ਕੁਇੰਟਲ ਗੰਨਾ ਪੀੜਨ ਦਾ ਟੀਚਾ ਹੈ ਔਰ ਬਾਹਠ ਸੌ ਅਠਵੰਜਾ ਹੈਕਟੇਅਰ ਰਕਬਾ। ਹੈਕਟੇਅਰ ਢਾਈ ਕਿੱਲਿਆਂ ਦਾ ਹੁੰਦਾ। ਮੈਂ ਕਈ ਵਾਰ ਤੁਹਾਨੂੰ ਪਤਾ ਨਹੀਂ ਲੱਗਦਾ, ਮੈਨੂੰ ਵੀ ਨਹੀਂ ਪਤਾ ਹੁੰਦਾ ਸੀ ਪਹਿਲਾਂ। ਆਪਾਂ ਤਾਂ ਕਿੱਲਿਆਂ 'ਚ ਗੱਲ ਕਰਦੇ ਆ ਨਾ, ਏਕੜਾਂ 'ਚ। ਹੈਕਟੇਅਰ ਢਾਈ ਕਿੱਲਿਆਂ ਦਾ ਹੁੰਦਾ। ਸੋ ਤੁਸੀਂ ਗੰਨਾ ਬੀਜਦੇ ਹੋ, ਉਹਦਾ ਮੁੱਲ ਮਿਲਣਾ ਚਾਹੀਦਾ ਹੈ। ਪਿਛਲੇ ਦਿਨੀ ਮੇਰੀ ਮਿੱਲ ਮਾਲਕਾਂ ਨਾਲ ਤੇ ਗੰਨੇ ਦੇ ਕਾਸ਼ਤਕਾਰਾਂ ਨਾਲ ਮੀਟਿੰਗ ਹੋਈ ਸੀ। ਕਹਿੰਦੇ ਜੀ ਰੇਟ ਘੱਟ ਹੈ। ਮੈਂ ਕਿਹਾ ਵੀ ਇੰਡੀਆ 'ਚ ਤਾਂ ਸਭ ਤੋਂ ਵੱਧ ਹੈ। ਕਹਿੰਦੇ ਹਜੇ ਵੀ ਘੱਟ ਹੈ, ਪਰ ਉਹ ਮਿੱਲਾਂ ਵਾਲਿਆਂ ਦੇ ਆਪਣੀਆਂ ਮੁਸੀਬਤਾਂ ਹੁੰਦੀਆਂ ਨੇ। ਰਿਕਵਰੀ ਇੰਨੀ ਹੈ ਜੀ, ਮਹਾਰਾਸ਼ਟਰ ਦਾ ਗੰਨਾ ਆਏ ਹੈ ਜੀ, ਯੂਪੀ ਦਾ ਗੰਨਾ ਹੈ। ਮੈਂ ਕਿਹਾ ਵੀ ਤਿੰਨ ਸੌ ਇਕਾਨਵੇਂ ਹੈ, ਚਾਰ ਸੌ ਇੱਕ ਕਰ ਦੇ, ਦਸ ਰੁਪਏ ਵਧਾ ਕੇ। ਇਸ ਵਕਤ ਪੂਰੀ ਜਿਸ ਤਰ੍ਹਾਂ ਦੱਸਿਆ ਸ਼ੂਗਰ ਫੈਡ ਵਾਲਿਆਂ ਨੇ, ਦੇਸ਼ ਦਾ ਨਹੀਂ ਪੂਰੀ ਦੁਨੀਆ ਦਾ ਸਭ ਤੋਂ ਵੱਧ ਰੇਟ ਗੰਨੇ ਦਾ ਪੰਜਾਬ 'ਚ ਮਿਲ ਰਿਹਾ ਹੈ। ਦਿੱਕਤਾਂ ਬਹੁਤ ਨੇ, ਹਜੇ ਵੀ ਨਹੀਂ ਪੂਰੀਆਂ ਹੋਈਆਂ ਹੋਣੀਆਂ, ਹੌਲੀ ਹੌਲੀ ਠੀਕ ਕਰ ਲਾਂਗੇ, ਕਰ ਲਾਂਗੇ, ਠੀਕ ਕਰ ਲਾਂਗੇ। ਅੱਜ ਇੱਥੇ ਰਿਫਾਈਨਡ ਸ਼ੂਗਰ ਜਿਹੜੀ ਹੈ ਉਹ ਤਿਆਰ ਹੋਣ ਦਾ ਨਵਾਂ ਪ੍ਰੋਜੈਕਟ ਲੱਗਿਆ, ਵਿਦੇਸ਼ਾਂ ਨੂੰ ਵੀ ਜਾਊ। ਜਿਸ ਤਰ੍ਹਾਂ ਧਾਲੀਵਾਲ ਸਾਹਿਬ ਨੇ ਕਿਹਾ ਕਿ ਇੱਥੋਂ ਦਾ ਗੁੜ ਜਿਹੜਾ ਵਿਦੇਸ਼ਾਂ 'ਚ ਵੀ ਜਾਂਦਾ। ਪਠਾਨਕੋਟ ਵਰਗੀ ਲੀਚੀ ਮਿੱਠੀ ਹੈ ਨਹੀਂ ਕਿਤੇ ਦੁਨੀਆ 'ਚ, ਤੁਹਾਡੇ ਇਲਾਕੇ ਵਰਗਾ ਗੰਨਾ ਮਿੱਠਾ ਹੈ ਨਹੀਂ ਕਿਤੇ, ਫਾਜ਼ਿਲਕਾ ਅਬੋਹਰ ਵਰਗਾ ਕਿੰਨੂ ਮਿੱਠਾ ਹੈ ਨਹੀਂ ਕਿਤੇ, ਜਲੰਧਰ ਵਰਗਾ ਆਲੂ ਹੈ ਨਹੀਂ ਕਿਤੇ, ਕਪੂਰਥਲੇ ਸੁਲਤਾਨਪੁਰ ਲੋਧੀ ਵਰਗਾ ਲਸਣ ਹੈ ਨਹੀਂ ਕਿਤੇ।
ਸਾਡੀ ਤਾਂ ਧਰਤੀ ਇੰਨੀ ਫਰਟਾਈਲ ਹੈ, ਇੰਨੀ ਜ਼ਰਖੇਜ਼ ਹੈ, ਜੋ ਮਰਜ਼ੀ ਬੀਜ ਦੋ ਉੱਗ ਪੈਂਦਾ, ਪਰ ਨਫ਼ਰਤ ਦਾ ਬੀਜ ਨਹੀਂ ਉਗਦਾ ਇੱਥੇ। ਨਫ਼ਰਤ ਦੇ ਬੀਜ ਅਸੀਂ ਉੱਗਣ ਵੀ ਨਹੀਂ ਦੇਣੇ ਇੱਥੇ। ਅਸੀਂ ਇਕੱਠੇ ਰਹਿੰਦੇ ਹਾਂ। ਅਸੀਂ ਸਾਡੀਆਂ ਸੰਗਰਾਂਦਾਂ, ਸਾਡੀਆਂ ਹਨੂਮਾਨ ਜਯੰਤੀਆਂ, ਸਾਡੀਆਂ ਕ੍ਰਿਸਮਸਾਂ, ਸਾਡੀਆਂ ਗੁਰਪੁਰਬ, ਸਾਡੇ ਸਾਰੇ ਜਿਹੜੇ ਤਿੱਥ ਤਿਉਹਾਰ ਨੇ ਸਾਂਝੇ ਨੇ ਔਰ ਇਕੱਠੇ ਮਨਾਉਂਦੇ ਹਾਂ। ਅਸੀਂ ਇਕੱਠੇ ਮਨਾਉਂਦੇ ਹਾਂ। ਮੈਂ ਡੇਰਾ ਬਾਬਾ ਨਾਨਕ ਆਇਆ ਸੀਗਾ, ਦੋ ਤਿੰਨ ਵਾਰੀ ਆਇਆ, ਐਮਐਲਏ ਸਾਹਿਬ ਬੈਠੇ ਨੇ। ਮੈਂ ਕਦੇ ਕੋਈ ਧਰਮ ਦੀ ਗੱਲ ਕੀਤੀ? ਮੈਂ ਕਦੇ ਕੋਈ ਨਫ਼ਰਤ ਦੀ ਗੱਲ ਕੀਤੀ? ਮੈਂ ਕਿਹਾ ਬੰਦਾ ਆਪਦਾ ਹੈ, ਤੁਹਾਡੇ 'ਚ ਰਹਿੰਦਾ ਹੈ, ਇਹਨੂੰ ਜਿਤਾ ਲਓ। ਤੁਸੀਂ ਜਿਤਾ ਲਿਆ। ਜਿਹੜਾ ਤੁਹਾਡੀਆਂ ਮੁਸੀਬਤਾਂ ਜਾਣਦਾ ਉਹਨੂੰ ਜਿਤਾ ਲਓ। ਜਿਤਾ ਅਰਵਿੰਦ ਕੇਜਰੀਵਾਲ ਜੀ ਦਿੱਲੀ ਦੇ ਵਿੱਚ ਕਦੇ ਕੋਈ ਧਰਮ ਦੀ ਗੱਲ ਕਰਦੇ? ਸਕੂਲਾਂ ਦੀ ਗੱਲ ਕਰਦੇ ਆ, ਹਸਪਤਾਲਾਂ ਦੀ ਗੱਲ ਕਰਦੇ ਆ, ਬਿਜਲੀ ਦੀ ਗੱਲ ਕਰਦੇ ਆ, ਰੋਜ਼ਗਾਰ ਦੀ ਗੱਲ ਕਰਦੇ ਆ। ਲੋਕਾਂ ਦੀ ਲੋੜ ਤਾਂ ਇਹ ਹੈ, ਇਹ ਸਾਨੂੰ ਲੜਾਈ ਜਾਂਦੇ ਰਹਿੰਦੇ ਆ। ਲੜਾਈ ਵਾਲੇ ਰਾਜਨੀਤੀ ਨੂੰ ਲੋਕ ਨਕਾਰਨ ਲੱਗ ਗਏ। ਇਹ ਤੁਹਾਡੀਆਂ ਵੋਟਾਂ ਰਾਹੀਂ ਪਤਾ ਲੱਗਣ ਲੱਗ ਗਿਆ ਉਹਨਾਂ ਨੂੰ ਵੀ। ਉਹ ਵੀ ਹੁਣ ਆਪਣੇ ਮੈਨੀਫੈਸਟੋਆਂ ਦੇ ਵਿੱਚ ਸਕੂਲ ਲਿਖਣ ਲੱਗ ਗਏ, ਪਹਿਲਾਂ ਕਦੇ ਲਿਖੇ ਨਹੀਂ ਸੀ ਉਹਨਾਂ ਨੇ। ਉਹ ਵੀ ਹੁਣ ਆਪਣੇ ਮੈਨੀਫੈਸਟੋ 'ਚ ਸਾਰੇ ਧਰਮਾਂ ਦੀ ਗੱਲ ਕਰਨ ਲੱਗ ਗਏ, ਪਹਿਲਾਂ ਕਦੇ ਕਰਦੇ ਨਹੀਂ ਸੀਗੇ, ਲੜਾਉਂਦੇ ਸੀ। ਸੌ ਪਰਸੈਂਟ ਗੈਸ ਪਾਈਪਲਾਈਨ ਪਾਈ ਜਾਊਗੀ ਇੱਥੋਂ ਔਰ ਚੌਦਾਂ ਹਜ਼ਾਰ ਘਣ ਮੀਟਰ ਰੋਜ਼ਾਨਾ ਗੈਸ ਬਣ ਕੇ ਜਾਊਗੀ, ਬਾਇਓਗੈਸ। ਤੀਹ ਹਜ਼ਾਰ ਕਾਰਾਂ, ਤੀਹ ਹਜ਼ਾਰ ਕਾਰਾਂ ਦੇ ਬਰਾਬਰ ਦਾ ਪ੍ਰਦੂਸ਼ਣ ਰੁਕੂਗਾ, ਵੀ ਤੀਹ ਹਜ਼ਾਰ ਕਾਰਾਂ ਜਿੰਨਾ ਪ੍ਰਦੂਸ਼ਣ ਕਰਦੀਆਂ ਨੇ ਅੱਜ ਵਾਲੇ ਇਸ ਪਲਾਂਟ ਤੋਂ ਬਾਅਦ ਉਹ ਘਟੂਗਾ। ਆਪਾਂ ਧਰਤੀ ਬਚਾਉਣੀ ਆ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰੂ ਸਾਹਿਬ ਨੇ ਸਦੀਆਂ ਪਹਿਲਾਂ ਲਿਖਤਾ ਸੀ, ਆਪਾਂ ਉਹ ਦਰਜੇ ਕਾਇਮ ਰੱਖਣੇ ਨੇ। ਸੋ ਬਾਇਓਗੈਸ ਪਲਾਂਟ ਜਿਹੜਾ ਵੀਹ ਟਨ ਇੱਥੋਂ ਜਿਹੜੀ ਆਰਗੈਨਿਕ ਖਾਦ ਪੈਦਾ ਹੋਊਗੀ। ਤੁਸੀਂ ਤਾਂ ਸਾਰੇ ਗੰਨੇ ਵਾਲੇ ਹੋ, ਮੈਂ ਵੀ ਮੈਂ ਅਸੀਂ ਵੀ ਗੰਨਾ ਬੀਜਦੇ ਸੀ ਪਹਿਲਾਂ, ਹੁਣ ਅਸੀਂ ਝੋਨੇ ਵੱਲ ਚਲੇ ਗਏ। ਸੰਗਰੂਰ ਜ਼ਿਲ੍ਹਾ ਕਹਾਵਤਾਂ ਵੀ ਮਸ਼ਹੂਰ ਨੇ, ਜੱਟ ਗੰਨਾ ਨਹੀਂ ਦਿੰਦਾ, ਭੇਲੀ ਦੇ ਦਿੰਦਾ। ਭੇਲੀ ਕਿੰਨੇ ਗੰਨਿਆਂ ਦੀ ਬਣਦੀ ਹੈ? ਮੈਂ ਲੈ ਜਾ ਕੇ ਗੰਨਾ ਨਹੀਂ ਖਿੱਚਣ ਦੇਣਾ ਟਰਾਲੀ ਚੋਂ। ਅਸੀਂ ਅਸੀਂ ਵੀ ਲੁਕ ਛਿਪ ਕੇ ਜਵਾਕ ਜੇ ਹੁੰਦੇ ਸੀ ਜਦੋਂ ਗੰਨੇ ਵਾਲੀ ਟਰਾਲੀ ਚੋਂ, ਹਾਲਾਂਕਿ ਤਾਹਾਂ ਇੱਕ ਬੈਠਾ ਹੁੰਦਾ ਸੀ ਐਂ ਮਾਰਨ ਨੂੰ, ਫਿਰ ਵੀ ਇੱਕ ਅੱਧਾ ਗੰਨਾ ਤਾਂ ਖਿੱਚ ਹੀ ਲੈਂਦੇ ਸੀ। ਚਲ ਗੰਨਾ ਨਾ ਆਉਂਦਾ, ਚਾਰ ਪੰਜ ਪੋਰੀਆਂ ਤਾਂ ਆਈ ਜਾਂਦੀਆਂ ਸੀ। ਤੇ ਉਹਨਾਂ ਨਾਲ ਹੀ ਦੰਦ ਬਣੇ ਹੋਏ ਨੇ। ਨਹੀਂ ਤਾਂ ਅੱਜ ਕੱਲ ਤੁਹਾਨੂੰ ਪਤਾ ਹੈ, ਛੋਟੇ ਛੋਟੇ ਜਵਾਕਾਂ ਦੇ ਤਾਰਾਂ ਜੀਆਂ ਲੱਗੀਆਂ ਹੁੰਦੀਆਂ। ਮੈਂ ਕਹਿੰਦਾ ਮਤਲਬ ਗੰਨੇ ਨਹੀਂ ਚੁੱਪਣੇ ਆਉਂਦੇ ਇਹਨਾਂ ਨੂੰ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।